ਮੈਂ ਤਾਂ ਹਮੇ ਮੇਰਾ ਛੋਟਾ ਭਰਾ ਹੈ ਜੀ, ਤੇ ਉਹ- ਉਹਦਾ ਸਬੂਤ ਇਹੀ ਹੈ ਜਿਹੜਾ ਤੁਸੀਂ ਕਹਿੰਦੇ ਹੋ ਆਨੰਦ ਆਉਂਦਾ ਤਾਂ ਹੀ ਇਕੱਠੇ ਬੈਠੇ ਨੇ ਜੀ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਨਾ ਅਸੀਂ ਕਹਿੰਦੇ ਆ ਇੰਡਸਟਰੀ ਇਕੱਠੀ ਹੈ ਸਾਰੇ ਜਾਣੇ, ਪਰ ਈਗੋ ਪ੍ਰੋਬਲਮਸ ਬਹੁਤ ਨੇ ਹਰੇਕ ਨੂੰ, ਹਨਾ। ਅਹ ਜਾਣ ਸਾਰ ਜਿਹੜਾ ਉੱਠ ਕੇ ਜਾਂਦਾ, ਸਾਡੇ ਸੁਭਾਅ ਨੇ ਸਾਰੇ ਪਹਿਲਾਂ ਐਂ ਲੱਗਦਾ ਵੀ ਇਹ ਇਹੋ ਜਿਹੇ ਤਾਂ ਦੁੱਧ ਧੋਤੇ ਕੋਈ ਹੋਣੇ ਨਹੀਂ, ਸਾਰੇ ਇੱਕ ਘਿਓ ਖਿਚੜੀ ਹੋਏ ਹੁੰਦੇ। ਜਿਹੜਾ ਉੱਠ ਕੇ ਜਾਂਦਾ ਬਸ ਉਦੋਂ ਬਾਅਦ ਪਲੋਸ ਦਿੰਦੇ ਆ ਸਮਾਰ ਕੇ, ਹਨਾ। ਸੋ ਇਹ ਨੇਚਰ ਹੈ, ਪਰ ਅਹ, ਮੇਰਾ ਵੀਰ, ਮੈਨੂੰ ਪ੍ਰਾਊਡ ਹੈ ਮੇਰੇ ਭਰਾ ਤੇ, ਅਹ, ਇਸ ਇੰਡਸਟਰੀ 'ਚ ਜਿਹੜੀ 'ਚ ਇਹ ਕੰਮ ਕਰ ਰਿਹਾ ਔਰ ਜਿਸ ਤਰ੍ਹਾਂ ਦਾ ਕੰਮ ਕਰ ਰਿਹਾ, he is the only one, ਹਨਾ। ਇਹ ਇਕੱਲੇ ਹੀ ਹੈ, ਇਹਨੇ ਇਕੱਲੀ ਆਪਦੀ ਆਪਦੀ ਜਿਹੜੀ ਲੀਹ ਆਪ ਖਿੱਚੀ ਹੈ, ਕਿਸੇ ਦੀ ਬਾਂਹ ਫੜ ਕੇ ਨਹੀਂ ਖਿੱਚੀ ਵੀ ਯਾਰ ਕਿਸੇ ਨੂੰ ਕਾਪੀ ਕਰਕੇ ਜਾਂ ਉੱਦਾਂ ਕਰਕੇ ਮੈਂ ਲਾਈਨ ਬਣਾ ਲਾਂ। ਲਾਈਨਾਂ ਤੇ ਤੁਰਨ ਵਾਲੇ ਤਾਂ ਬਹੁਤ ਹੁੰਦੇ, ਪਰ ਮੂਹਰੇ ਲੱਗਣ ਵਾਲਾ ਇੱਕੋ ਹੀ ਬੰਦਾ ਹੁੰਦਾ ਹੈ, ਹਨਾ। ਸੋ ਅਹ, ਕਿਉਂਕਿ ਸਾਡੀ ਜਿਹੜੀ ਇੰਡਸਟਰੀ ਸੀਗੀ, ਅਹ, ਮੈਨੂੰ ਲੱਗਦਾ ਜਦੋਂ ਦਾ ਮੈਂ ਕੰਮ ਕਰਦਾ ਤਾਂ ਅਹ, ਅਸੀਂ ਐਕਸਪੈਰੀਮੈਂਟ ਕਰ ਹੀ ਨਹੀਂ ਸਕਦੇ ਸੀ। ਕੋਈ ਸੋਚ ਸਕਦਾ ਸੀ ਕਿ ਪੰਜਾਬੀ ਦੇ ਵਿੱਚ ਵੀ ਅਸੀਂ ਕਦੇ ਐਕਸ਼ਨ ਮੂਵੀ ਬਣਾ ਲਾਂਗੇ? So he is the only one ਜਿਹਨੇ ਸ਼ੁਰੂਆਤ ਕੀਤੀ ਇਸ ਇੰਡਸਟਰੀ ਦੇ ਵਿੱਚ, ਇਹ ਰਿਸਕ ਲਿਆ ਪਹਿਲਾਂ ਆ ਕੇ ਵੀ ਯਾਰ ਮੈਂ ਆਪਦੀ ਇਮੇਜ ਇਦਾਂ ਦੀ ਬਣਾਵਾਂ, ਔਰ ਸਫਲ ਹੋਇਆ ਮੇਰਾ ਭਰਾ। ਤੇ ਬਹੁਤ ਬਹੁਤ ਮੁਬਾਰਕਾਂ, ਮੈਨੂੰ ਟ੍ਰੇਲਰ ਬਹੁਤ ਵਧੀਆ ਲੱਗਿਆ, ਇੰਟਾਇਰ ਟੀਮ ਦੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਇਦਾਂ ਦਾ ਕੰਮ ਐਪਰੀਸ਼ੀਏਟ ਕਰਨਾ ਚਾਹੀਦਾ ਹੈ। ਔਰ ਦੂਜੀ ਗੱਲ, ਜਿਵੇਂ ਤੁਸੀਂ ਕਹਿ ਰਹੇ ਸੀਗੇ ਵੀ ਕੇ ਜੀ ਐਫ ਜਾਂ ਦੂਜੀਆਂ ਫਿਲਮਾਂ ਦੀ ਇਹ ਕਾਪੀ ਲੱਗਦੀ ਹੈ ਜਾਂ ਉੱਦਾਂ ਲੱਗਦਾ, ਤਾਂ ਇਹ ਪ੍ਰਾਊਡ ਵਾਲੀ ਗੱਲ ਹੈ। ਅਸੀਂ ਕੇ ਜੀ ਐਫ ਪਤਾ ਨਹੀਂ ਸੌ ਸੌ ਕਰੋੜ ਦੀਆਂ ਬਣੀਆਂ ਹੋਈਆਂ ਫਿਲਮਾਂ ਨੇ, ਅਸੀਂ ਥੋੜ੍ਹੇ ਜਿਹੇ ਪੈਸਿਆਂ 'ਚ ਜੇ ਉਹਨਾਂ ਨੂੰ ਕੰਪੀਟ ਕਰ ਰਹੇ ਹਾਂ, ਜੇ ਉੱਦਾਂ ਦੀ ਦਿੱਖ ਸਾਡੀ ਪੰਜਾਬੀ ਮੂਵੀ 'ਚ ਆਈ- ਆ ਆ ਰਹੀ ਹੈ, ਤਾਂ ਮੇਰੇ ਹਿਸਾਬ ਨਾਲ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਸਾਰਿਆਂ ਨੂੰ ਨਾ। ਜੇਕਰ ਐਪਰੀਸ਼ੀਏਟ ਕਰਨ ਵਾਸਤੇ ਅਸੀਂ ਜਿਗਰੇ ਵੱਡੇ ਜਿਗਰੇ ਵੱਡੇ ਕਰਨੇ ਪੈਣੇ ਆ ਥੋੜ੍ਹੇ ਜਿਹੇ, ਨੁਕਸ ਕੱਢਣ ਵਾਲੇ ਤਾਂ ਬਹੁਤ ਹੁੰਦੇ ਆ।